ਅੱਜ 26 ਅਗਸਤ 2025, ਸਮਾਂ 2 ਵਜੇ ਹੈ। ਅੱਜ ਘੱਗਰ ਦੇ ਵਿੱਚ ਪਾਣੀ ਹੈ ਜਿਹੜਾ 8 ਫੁੱਟ ਹੋ ਗਿਆ। ਕੱਲ੍ਹ 2.75 ਫੁੱਟ ਪਾਣੀ ਸੀ। ਅੱਜ ਸਵੇਰੇ ਵੀ ਪਾਣੀ ਘੱਟ ਸੀ। ਜਿਹੜੀ ਬਾਰਿਸ਼ ਲਗਾਤਾਰ 2 ਦਿਨ ਕੱਲ੍ਹ ਤੇ ਪਰਸੋਂ ਹੁੰਦੀ ਰਹੀ, ਤੀਜਾ ਦਿਨ ਅੱਜ ਸੀ। ਅੱਜ ਜਿਹੜੀ ਸਵੇਰੇ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ, ਉਹਦੇ ਕਰਕੇ ਪਾਣੀ ਹੈ ਜਿਹੜਾ ਘੱਗਰ ਦੇ ਵਿੱਚ ਵਧਿਆ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਘੱਗਰ ਦੇ ਵਿੱਚ ਪਾਣੀ ਹੈ ਜਿਹੜਾ, ਉਹਦੀ ਸਪੀਡ ਵੀ ਪੂਰੀ ਹੈ। ਤੇ ਦੂਸਰਾ ਇੱਥੇ ਇਹ ਹੈ ਕਿ ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਦੇਖਣ ਆ ਰਹੇ ਹੈ, ਕਿਉਂਕਿ ਘੱਗਰ ਦੇ ਵਿੱਚ ਜਦੋਂ ਪਾਣੀ ਦਾ ਵਧਣਾ ਸ਼ੁਰੂ ਹੋ ਜਾਂਦਾ ਹੈ, ਉਦੋਂ ਸਾਡੇ ਲੋਕਾਂ ਦੇ ਵਿੱਚ ਸਹਿਮ ਹੈ ਜਿਹੜਾ ਉਹ ਪੈਦਾ ਹੋ ਜਾਂਦਾ, ਕਿਉਂਕਿ ਲੋਕ ਹੜ੍ਹਾਂ ਦੀ ਮਾਰ ਹੈ ਜਿਹੜੀ ਉਹ ਬਹੁਤ ਝੱਲ ਚੁੱਕੇ ਆ। 2023 ਲੋਕਾਂ ਨੂੰ ਯਾਦ ਆ ਜਾਂਦਾ, 1993 ਯਾਦ ਆ ਜਾਂਦਾ, 1988 ਯਾਦ ਆ ਜਾਂਦਾ। ਬਹੁਤ ਜ਼ਿਆਦਾ ਬਾਰਿਸ਼ ਪੈਣ ਦੇ ਕਰਕੇ ਘੱਗਰ ਦੇ ਵਿੱਚ ਲਗਾਤਾਰ ਪਾਣੀ ਹੈ ਜਿਹੜਾ ਉਹ ਵਧ ਰਿਹਾ ਹੈ। ਇਹ ਦਰਵਾਜ਼ੇ ਹੈ ਜਿਹੜੇ, ਜਦੋਂ 10 ਫੁੱਟ ਪਾਣੀ ਘੱਗਰ ਦੇ ਵਿੱਚ ਹੋ ਜਾਊਗਾ, ਉਦੋਂ ਦਰਵਾਜ਼ੇ ਹੈ ਜਿਹੜੇ ਉਹ ਦਿਖਣੋਂ ਹਟ ਜਾਣਗੇ। ਬਹੁਤ ਸਾਰੇ ਲੋਕ ਇਸੇ ਕਰਕੇ ਇੱਥੇ ਚੌਕਸੀ ਵਜੋਂ ਵੀ ਆ ਰਹੇ ਹੈ। ਬੰਨ੍ਹ ਦੇ ਉੱਤੇ ਵੀ ਬਹੁਤ ਸਾਰੇ ਕਿਸਾਨ ਭਰਾ ਹੈ ਜਿਹੜੇ ਉਹ ਜਿੱਥੇ ਲੱਗਦਾ ਕਿ ਕਿਤੇ ਕੋਈ ਖੱਡਾ ਹੈ ਜਾਂ ਹੋਰ ਪ੍ਰੋਬਲਮ ਹੈ ਬੰਨ੍ਹ ਦੇ ਵਿੱਚ, ਉਹਦੀ ਵੀ ਰਾਖੀ ਕਿਸਾਨਾਂ ਵੱਲੋਂ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ।